ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਖਡੂਰ ਸਾਹਿਬ ਤੋਂ MP ਭਾਈ AmritpalSingh ਦੀ। ਤਾਂ ਭਾਈ AmritpalSingh ਨੂੰ ਜਲਦ ਹੀ ਪੰਜਾਬ ਲਿਆਂਦਾ ਜਾਵੇਗਾ। ਜੀ ਹਾਂ, ਦੱਸ ਦੇਈਏ ਕਿ ਅੰਮ੍ਰਿਤਸਰ ਤੋਂ ਪੰਜਾਬ ਪੁਲਿਸ ਦੀ ਟੀਮ ਡਿਬਰੂਗੜ੍ਹ ਲਈ ਰਵਾਨਾ ਹੋ ਚੁੱਕੀ ਹੈ ਤੇ ਹੁਣ ਜਲਦ ਹੀ ਭਾਈ AmritpalSingh ਨੂੰ, ਜੋ ਕਿ ਪਿਛਲੇ 2 ਸਾਲਾਂ ਤੋਂ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਬਹੁਤ ਹੀ ਜਲਦ ਅੰਮ੍ਰਿਤਸਰ ਲਿਆਂਦਾ ਜਾਵੇਗਾ, ਜਿੱਥੇ ਉਹਨਾਂ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਪਿਛਲੇ 2 ਸਾਲਾਂ ਤੋਂ ਅਜਨਾਲਾ ਥਾਣੇ ਦੇ ਵਿੱਚ ਹੋਏ ਹਮਲੇ ਨੂੰ ਲੈ ਕੇ ਭਾਈ AmritpalSingh ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਤਾਂ ਹੁਣ ਉਹਨਾਂ ਤੇ NSA ਵੀ ਲਗਾਇਆ ਗਿਆ ਸੀ, ਜਿਸ ਦੀ ਮਿਆਦ ਵੀ ਹੁਣ 22 ਅਪ੍ਰੈਲ ਨੂੰ ਖਤਮ ਹੋ ਰਹੀ ਹੈ। ਤਾਂ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ NSA ਜਿਹੜਾ ਹੈ ਉਹਨਾਂ ਤੇ ਐਕਸਟੈਂਡ ਨਹੀਂ ਕੀਤਾ ਜਾਵੇਗਾ। ਤਾਂ ਹੁਣ ਭਾਈ AmritpalSingh, ਜੋ ਕਿ ਪਿਛਲੇ 2 ਸਾਲਾਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਹੁਣ ਵਾਪਸ ਲਿਆਂਦਾ ਜਾਵੇਗਾ। ਪੰਜਾਬ ਪੁਲਿਸ ਦੀ ਟੀਮ ਜੋ ਹੈ ਡਿਬਰੂਗੜ੍ਹ ਜੇਲ੍ਹ ਦੇ ਲਈ ਰਵਾਨਾ ਹੋ ਚੁੱਕੀ ਹੈ, ਜਿੱਥੇ ਭਾਈ AmritpalSingh ਦਾ ਟ੍ਰਾਂਜ਼ਿਟ ਰਿਮਾਂਡ ਲੈ ਕੇ 2-3 ਦਿਨਾਂ ਦੇ ਵਿੱਚ ਇਹ ਕਾਗਜ਼ੀ ਕਾਰਵਾਈ ਹੈ ਜੋ ਪੂਰੀ ਹੋ ਜਾਵੇਗੀ ਔਰ ਜਿਸ ਤੋਂ ਬਾਅਦ ਯਾਨੀ ਕਿ 22 ਅਪ੍ਰੈਲ ਤੋਂ ਬਾਅਦ ਕਿਸੇ ਵੀ ਵੇਲੇ ਪੰਜਾਬ ਵਾਪਸ ਆ ਸਕਦੇ ਨੇ ਭਾਈ AmritpalSingh। ਦੱਸ ਦਈਏ ਕਿ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ ਸਨ ਕਿ ਉਹਨਾਂ ਦੇ ਸਾਥੀ, ਸੱਤ ਸਾਥੀ ਜੋ ਕਿ ਪਹਿਲਾਂ ਹੀ ਪੰਜਾਬ ਪਰਤ ਚੁੱਕੇ ਨੇ, ਤਾਂ ਇਕੱਲੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ AmritpalSingh ਸਨ। ਤਾਂ ਇਹੀ ਚਰਚਾਵਾਂ ਸਨ ਕਿ ਆਖਿਰਕਾਰ ਕਦੋਂ ਉਹਨਾਂ ਨੂੰ ਵਾਪਸ ਲਿਆਂਦਾ ਜਾਵੇਗਾ, ਕਿਉਂਕਿ ਖਡੂਰ ਸਾਹਿਬ ਤੋਂ MP ਵੀ ਨੇ ਔਰ ਲਗਾਤਾਰ ਇਹ ਚਰਚਾਵਾਂ ਸੀ ਕਿ ਲੋਕ ਸਭਾ ਦੇ ਵਿੱਚ ਕਦੋਂ ਉਹ ਦਿਖਾਈ ਦੇਣਗੇ। ਤਾਂ ਹੁਣ ਸੰਗਤਾਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਹੈ ਉਹਨਾਂ ਦੀ ਉਡੀਕ ਕੀਤੀ ਜਾ ਰਹੀ ਸੀ ਕਿ ਭਾਈ AmritpalSingh ਨੂੰ ਕਦੋਂ ਜਿਹੜਾ ਹੈ ਪੰਜਾਬ ਲਿਆਂਦਾ ਜਾਵੇਗਾ। ਤਾਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਹੁਣ ਭਾਈ AmritpalSingh ਦੀ ਖਬਰ, ਯਾਨੀ ਕਿ ਡਿਬਰੂਗੜ੍ਹ ਜੇਲ੍ਹ ਤੋਂ ਉਹਨਾਂ ਨੂੰ ਹੁਣ ਵਾਪਸ ਪੰਜਾਬ ਲਿਆਂਦਾ ਜਾਵੇਗਾ ਤੇ ਉਹਨਾਂ ਤੇ ਲੱਗੇ ਜਿਹੜੇ NSA ਦੀ ਮਿਆਦ ਹੈ ਉਹ ਵੀ ਖਤਮ ਹੋ ਜਾ ਰਹੀ ਹੈ। 22 ਅਪ੍ਰੈਲ ਨੂੰ ਜਿਹੜੀ ਮਿਆਦ ਖਤਮ ਹੋਣ ਜਾ ਰਹੀ ਹੈ, ਤਾਂ ਹੁਣ NSA ਹੋਰ ਵਧਾਇਆ ਨਹੀਂ ਜਾਵੇਗਾ। ਤਾਂ ਟ੍ਰਾਂਜ਼ਿਟ ਰਿਮਾਂਡ ਲੈ ਕੇ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈ ਉਹ ਰਵਾਨਾ ਹੋ ਚੁੱਕੀ ਹੈ ਤੇ ਕੁਝ ਹੀ ਦੇਰ ਦੇ ਵਿੱਚ ਅੱਜ ਦੁਪਹਿਰ ਜੋ ਹੈ ਉਹ ਡਿਬਰੂਗੜ੍ਹ ਜੇਲ੍ਹ ਪਹੁੰਚ ਜਾਵੇਗੀ, ਜਿੱਥੇ ਭਾਈ AmritpalSingh ਦਾ ਟ੍ਰਾਂਜ਼ਿਟ ਰਿਮਾਂਡ ਲਿਆ ਜਾਵੇਗਾ ਅਤੇ ਕਾਗਜ਼ੀ ਕਾਰਵਾਈ ਜੋ ਕਿ 2 ਤੋਂ 3 ਦਿਨਾਂ ਦੇ ਵਿੱਚ ਪੂਰੀ ਹੋ ਜਾਏਗੀ, ਜਿਸ ਤੋਂ ਬਾਅਦ ਕਿਸੇ ਵੀ ਵੇਲੇ ਯਾਨੀ ਕਿ 23 ਅਪ੍ਰੈਲ ਦੇ ਵਿੱਚ ਵਿੱਚ ਕਿਸੇ ਵੀ ਟਾਈਮ ਜਿਹੜਾ ਹੈ ਭਾਈ AmritpalSingh ਜਿਹੜਾ ਹੈ ਪੰਜਾਬ ਆ ਸਕਦੇ ਨੇ। ਅਜਨਾਲਾ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਅਗਰ ਗੱਲ ਕੀਤੀ ਜਾਵੇ ਕਿ ਅਜਨਾਲਾ ਥਾਣੇ ਦੇ ਹਮਲੇ ਨੂੰ ਲੈ ਕੇ ਆਪਣੇ ਇੱਕ ਸਾਥੀ ਨੂੰ ਛੁਡਾਉਣ ਲਈ ਜਦੋਂ ਭਾਈ AmritpalSingh ਆਪਣੇ ਪੂਰੇ ਜਥੇ ਦੇ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਾਲ ਲੈ ਕੇ ਜਾਂਦੇ ਨੇ, ਤਾਂ ਉੱਥੇ ਹਿੰਸਾ ਹੋ ਜਾਂਦੀ ਹੈ, ਜਿਸ ਦੇ ਵਿੱਚ ਪੁਲਿਸ ਅਤੇ ਭਾਈ AmritpalSingh ਦੇ ਪੂਰੇ ਜਥੇ ਦੇ ਵਿੱਚ ਕਾਫੀ ਜਿਹੜਾ ਹੈ ਮਾਮਲਾ ਭਖ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਭਾਈ AmritpalSingh ਦੀ ਗ੍ਰਿਫਤਾਰੀ ਨੂੰ ਲੈ ਕੇ ਪੁਲਿਸ ਛਾਣਬੀਣ ਕਰਦੀ ਹੈ। ਤਾਂ 23 ਅਪ੍ਰੈਲ 2023 ਨੂੰ ਭਾਈ AmritpalSingh ਦੀ ਗ੍ਰਿਫਤਾਰੀ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਜੇਲ੍ਹ ਦੇ ਵਿੱਚ ਹੀ ਭਾਈ AmritpalSingh ਨੇ ਖਡੂਰ ਸਾਹਿਬ ਤੋਂ ਚੋਣ ਲੜੀ, ਜਿਸ ਦੇ ਵਿੱਚ ਕਾਫੀ ਵੋਟਾਂ ਦੇ ਨਾਲ, ਦੱਸਦੇ ਕਿ ਲਗਾਤਾਰ ਕਾਫੀ ਵੱਡੀ ਲੀਡ, 2 ਲੱਖ ਦੀ ਵੋਟਾਂ ਦੇ ਨਾਲ ਉਹਨਾਂ ਨੇ ਭਾਰੀ ਜਿੱਤ ਹਾਸਲ ਕੀਤੀ ਸੀ, ਜਿਸ ਤੋਂ ਬਾਅਦ ਉਹ ਖਡੂਰ ਸਾਹਿਬ ਦੇ MP ਬਣੇ ਸੀ, ਖਡੂਰ ਸਾਹਿਬ ਹਲਕੇ ਤੋਂ MP ਬਣੇ ਸੀ। ਤਾਂ ਹੁਣ ਉਹਨਾਂ ਨੂੰ ਜਦੋਂ ਵੀ ਜੇ ਲੋਕ ਸਭਾ ਦੇ ਵਿੱਚ ਦੇਖਣਾ ਚਾਹਿਆ, ਲੋਕਾਂ ਨੇ ਦੇਖਣਾ ਚਾਹਿਆ ਕਿ ਆਖਿਰਕਾਰ ਕਦੋਂ ਉਹ ਲੋਕ ਸਭਾ ਦੇ ਵਿੱਚ ਦਿਖਾਈ ਦੇਣਗੇ, ਕਿਉਂਕਿ ਖਡੂਰ ਸਾਹਿਬ ਹਲਕੇ ਤੋਂ MP ਨੇ ਤੇ ਇੱਕ ਵਾਰ ਵੀ ਉਹਨਾਂ ਦਾ ਜਿਹੜਾ ਭਾਸ਼ਣ ਹੈ ਉਹ ਸੁਣਨ ਨੂੰ ਨਹੀਂ ਮਿਲਿਆ, ਤਾਂ ਕਾਫੀ ਉਡੀਕ ਸੀ। ਤਾਂ ਹੁਣ ਲਗਾਤਾਰ ਇਹ ਕਿਆਸ ਲਗਾਏ ਜਾ ਰਹੇ ਨੇ। ਤਾਂ ਹੁਣ ਇਹ ਜਿਹੜਾ ਹੈ ਸਾਹਮਣੇ ਆਇਆ ਹੈ ਮਾਮਲਾ, ਖਬਰ ਜਿਹੜੀ ਹੈ ਸਾਹਮਣੇ ਆਈ ਹੈ, ਅਹਿਮ ਜਾਣਕਾਰੀ, ਜਿਸ ਦੇ ਵਿੱਚ ਭਾਈ AmritpalSingh ਨੂੰ ਵਾਪਸ ਪੰਜਾਬ ਲਿਆਂਦਾ ਜਾਵੇਗਾ ਔਰ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੁਝ ਹੀ ਸਮੇਂ ਦੇ ਵਿੱਚ ਪਹੁੰਚ ਜਾਏਗੀ, ਜਿੱਥੇ ਉੱਥੇ ਟ੍ਰਾਂਜ਼ਿਟ ਰਿਮਾਂਡ ਲਿਆ ਜਾਏਗਾ ਭਾਈ AmritpalSingh ਦਾ ਅਤੇ ਉਹਨਾਂ ਨੂੰ ਨਾਲ ਹੀ ਅੰਮ੍ਰਿਤਸਰ ਲਿਆਂਦਾ ਜਾਵੇਗਾ, ਜਿੱਥੇ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਭਾਈ AmritpalSingh ਦੇ ਕਰੀਬੀ ਸਾਥੀ ਭਾਈ ਪੱਪਲਪ੍ਰੀਤ ਸਿੰਘ ਦੀ ਵੀ ਅੱਜ ਅਜਨਾਲਾ ਕੋਰਟ ਦੇ ਵਿੱਚ ਪੇਸ਼ੀ ਹੈ, ਜਿੱਥੇ ਉਹਨਾਂ ਦੀ ਪਹਿਲਾਂ ਉਹਨਾਂ ਨੂੰ 4 ਦਿਨ ਦੇ ਰਿਮਾਂਡ ਤੇ ਭੇਜਿਆ ਗਿਆ ਹੈ, ਜਿਸ ਤੋਂ ਬਾਅਦ ਫਿਰ ਪੇਸ਼ੀ ਤੋਂ ਬਾਅਦ 3 ਦਿਨ ਦੇ ਰਿਮਾਂਡ ਤੇ ਭੇਜਿਆ ਗਿਆ ਹੈ। ਤਾਂ ਅੱਜ ਇੱਕ ਵਾਰ ਫਿਰ ਉਹਨਾਂ ਦੇ ਸਾਥੀ ਦੀ ਵੀ ਪੇਸ਼ੀ ਹੈ। ਤਾਂ ਹੁਣ ਭਾਈ AmritpalSingh ਵੀ ਬਹੁਤ ਜਲਦੀ, ਕਾਫੀ ਦੇਰ ਤੋਂ ਉਡੀਕਾਂ ਸੀ, ਤਾਂ ਬਹੁਤ ਹੀ ਜਲਦ ਉਹਨਾਂ ਨੂੰ ਅੰਮ੍ਰਿਤਸਰ ਵਾਪਸ ਲਿਆਂਦਾ ਜਾਵੇਗਾ। ਤਾਂ ਡਿਬਰੂਗੜ੍ਹ ਜੇਲ੍ਹ ਤੋਂ ਵਾਪਸ ਟ੍ਰਾਂਜ਼ਿਟ ਰਿਮਾਂਡ ਲੈ ਕੇ ਅੰਮ੍ਰਿਤਸਰ ਲਿਆ ਕੇ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਜਿੱਥੇ ਸੰਗਤਾਂ ਦੇ ਵਿੱਚ, ਜੋ ਉਹਨਾਂ ਦੇ ਸਮਰਥਕ ਨੇ, ਉਹਨਾਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਪਰਿਵਾਰ ਵਾਲਿਆਂ ਲਈ ਵੀ ਇਹ ਖੁਸ਼ੀ ਦੀ ਗੱਲ ਹੈ, ਕਿਉਂਕਿ ਲਗਾਤਾਰ ਅਗਰ ਮੇਲ ਮਿਲਾਪ ਦੀ ਗੱਲ ਕੀਤੀ ਜਾਵੇ ਤਾਂ ਡਿਬਰੂਗੜ੍ਹ ਜੇਲ੍ਹ ਵਿੱਚ ਜਾਣ ਲਈ ਬਹੁਤ ਸਮਾਂ ਲੱਗਦਾ ਸੀ, ਪੈਸੇ ਵੀ ਜਿਹੜੇ ਸੀ ਉਹ ਬਹੁਤ ਖਰਚ ਹੁੰਦੇ ਸੀ। ਤਾਂ ਭਾਈ AmritpalSingh ਦੇ ਵਕੀਲ ਜਿਹੜੇ ਨੇ ਉਹਨਾਂ ਦਾ ਵੀ ਕਹਿਣਾ ਹੈ ਕਿ ਜਿੱਥੇ ਹੁਣ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇਗਾ ਤਾਂ ਪਰਿਵਾਰ ਵਾਲਿਆਂ ਨੂੰ ਵੀ ਬਹੁਤ ਸਾਰੀ ਸੌਖ ਹੋਵੇਗੀ ਉਹਨਾਂ ਨੂੰ ਮਿਲਣ ਦੇ ਵਿੱਚ, ਕਿਉਂਕਿ ਲਗਾਤਾਰ ਅਗਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਰਿਵਾਰ ਵਾਲੇ ਮਿਲਣ ਜਾਂਦੇ ਸੀ ਤਾਂ ਖਰਚਾ ਵੀ ਬਹੁਤ ਸਾਰਾ ਆ ਜਾਂਦਾ ਸੀ। ਤਾਂ ਜਿੱਥੇ ਹੁਣ ਪੰਜਾਬ ਪੁਲਿਸ ਉਹਨਾਂ ਨੂੰ ਅਗਰ ਵਾਪਸ ਲੈ ਆਂਦੀ ਹੈ ਤਾਂ ਜਦੋਂ ਵੀ ਉਹ ਵਾਪਸ ਆਣਗੇ ਤਾਂ ਇੱਥੇ ਪਰਿਵਾਰ ਨੂੰ ਵੀ ਇੱਕ ਸੁੱਖ ਦਾ ਸਾਹ ਆਏਗਾ, ਕਿਉਂਕਿ ਉਹਨਾਂ ਨੂੰ ਵੀ ਮਿਲਣ ਦੇ ਵਿੱਚ ਕਾਫੀ ਆਸਾਨੀ ਹੋਵੇਗੀ। ਤਾਂ ਬਹੁਤ ਜਲਦ ਜਿਹੜਾ ਹੈ AmritpalSingh ਨੂੰ, ਯਾਨੀ ਕਿ ਭਾਈ AmritpalSingh ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਵਾਪਸ ਲਿਆਂਦਾ ਜਾਵੇਗਾ।